ਜੀ ਵਿਊਅਰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਆਟੇ ਵਾਲੀ ਪੰਜੀਰੀ, ਜੋ ਕਿ ਸਰਦੀਆਂ ਲਈ ਬਹੁਤ ਹੀ ਲਾਜਵਾਬ ਹੈ ਤੇ ਬਹੁਤ ਹੀ ਤਾਕਤ ਵਾਲੀ ਹੁੰਦੀ ਹੈ। ਸਭ ਤੋਂ ਪਹਿਲਾਂ ਅਸੀਂ ਦੋ ਕਿਲੋ ਘਿਓ ਲਿਆ ਹੈ, ਇਹਨੂੰ ਕੜਾਹੀ ਦੇ ਵਿੱਚ ਪਾ ਕੇ ਮੈਲਟ ਕਰ ਲਿਆ ਹੈ। ਅਗਲੀ ਵਿਧੀ ਅਸੀਂ ਤੁਹਾਨੂੰ ਨਾਲ ਨਾਲ ਦੱਸੀ ਜਾਵਾਂਗੇ, ਸੋ ਇਸੇ ਤਰ੍ਹਾਂ ਸਾਡੇ YouTube channel ਨਾਲ ਬਣੇ ਰਹੋ। ਖੁਰਚਣੇ ਦੀ ਮਦਦ ਨਾਲ ਆਪਾਂ ਘਿਓ ਨੂੰ ਹਿਲਾਉਂਦੇ ਰਵਾਂਗੇ ਜਿੰਨਾ ਚਿਰ ਇਹ ਪੂਰੀ ਤਰ੍ਹਾਂ ਗਰਮ ਨਹੀਂ ਹੋ ਜਾਂਦਾ। ਗਰਮ ਹੋਣ ਤੋਂ ਬਾਅਦ ਇਹਦੇ ਵਿੱਚ ਆਪਾਂ ਮਿਣਤੀ ਅਨੁਸਾਰ ਆਟਾ ਪਾਵਾਂਗੇ। ਇਸ ਤਰ੍ਹਾਂ ਆਪਾਂ ਇਹਦੇ ਵਿੱਚ ਤਿੰਨ ਕਿਲੋ ਆਟਾ ਪਾ ਲਿਆ ਹੈ ਤੇ ਇਸ ਤਰ੍ਹਾਂ ਇਹ ਘਿਓ ਦੇ ਵਿੱਚ ਆਪਾਂ ਇਸ ਨੂੰ ਰਲਾਈ ਜਾਵਾਂਗੇ ਜਿੰਨਾ ਚਿਰ ਕਿ ਇਹਦੇ ਵਿੱਚੋਂ ਸਮੈਲ ਆਉਣੀ ਸ਼ੁਰੂ ਨਹੀਂ ਹੋ ਜਾਂਦੀ। ਸੋ ਜਦੋਂ ਪੂਰੀ ਇਹਦੇ ਵਿੱਚੋਂ ਸਮੈਲ ਆਉਣ ਲੱਗ ਜਾਏਗੀ ਤਾਂ ਫਿਰ ਇਹਦੇ ਵਿੱਚ ਆਪਾਂ ਜੋ ਕਾਜੂ ਬਦਾਮ ਹੈਗੇ ਆ ਉਹ ਇਹਦੇ ਵਿੱਚ ਮਿਕਸ ਕਰਾਂਗੇ। ਜੀ ਵਿਊਅਰ, ਆ ਦੇਖੋ, ਆਟਾ ਬਰਾਊਨ ਹੋ ਗਿਆ ਹੈ, ਪਰ ਹਜੇ ਵੀ ਜਿੰਨਾ ਚਿਰ ਇਹਦੀ ਪੂਰੀ ਸਮੈਲ ਨਹੀਂ ਆਉਣ ਲੱਗ ਜਾਂਦੀ, ਆਪਾਂ ਇਹਨੂੰ ਇੱਦਾਂ ਆਟੇ ਨੂੰ ਘਿਓ ਵਿੱਚ ਮੈਲਟ ਕਰਦੇ ਰਵਾਂਗੇ। ਦੇਖੋ, ਇਹ ਬਰਾਊਨਿਸ਼ ਤਾਂ ਹੋ ਗਿਆ ਹੈ, ਪਰ ਆਪਾਂ ਇਸ ਨੂੰ ਹੋਰ ਇਹਦੇ ਵਿੱਚ ਅੱਠ ਤੋਂ ਦਸ ਮਿੰਟ ਲਈ ਹੋਰ ਇਸ ਨੂੰ ਹਿਲਾਵਾਂਗੇ ਖੁਰਚਣੇ ਦੀ ਮਦਦ ਨਾਲ। ਦੇਖੋ, ਜਿਹੜਾ ਆਪਾਂ ਖੁਰਚਣਾ ਹੈ, ਇਹਨੂੰ ਇੱਕ ਮਿੰਟ ਵੀ ਸਟਾਪ ਨਹੀਂ ਕਰਨਾ, ਇਹਨੂੰ ਆਪਾਂ ਇੱਦਾਂ ਰੈਗੂਲਰ ਇਹਦੇ ਵਿੱਚ ਮਾਰਦੇ ਰਹਿਣਾ ਹੈ। ਹੋਣ ਤੋਂ ਬਾਅਦ ਆਪਾਂ ਜਿਹੜੇ ਡਰਾਈ ਫਰੂਟ ਵਗੈਰਾ ਸੀ ਸਾਰੇ ਇਹਦੇ ਵਿੱਚ ਪਾ ਦਿੱਤੇ ਆ। ਆ ਦੇਖੋ, ਆਪਾਂ ਖੁਰਚਣੇ ਦੀ ਮਦਦ ਨਾਲ ਇਹਨੂੰ ਇੱਦਾਂ ਮਿਕਸ ਕਰਾਂਗੇ। ਆ ਦੇਖੋ, ਖੰਡ ਵਾਲੀ ਆ ਦੇਖੋ, ਇੱਦਾਂ ਆਪਾਂ ਸਾਰੇ ਜਿਹੜੇ ਡਰਾਈ ਫਰੂਟ ਵਗੈਰਾ ਉਹ ਇਹਦੇ ਵਿੱਚ ਆਪਾਂ ਮਿਕਸ ਕਰ ਦਿੱਤੇ ਆ। ਆ ਦੇਖੋ, ਇਸ ਖੁਰਚਣੇ ਦੀ ਮਦਦ ਦੇ ਨਾਲ ਆਪਾਂ ਇਹਨੂੰ ਮੈਸ਼ ਕਰਦੇ ਰਵਾਂਗੇ। ਵਿੱਚ ਖੰਡ ਪਾ ਦਿੱਤੀ ਹੈ, ਦੇਸੀ ਖੰਡ ਜਿਹੜੀ ਆਪਾਂ ਪਾ ਦਿੱਤੀ ਆ। ਦੇਖੋ, ਦੇਸੀ ਖੰਡ ਪਾਉਣ ਤੋਂ ਬਾਅਦ ਆਪਾਂ ਇਸ ਨੂੰ ਇਹਦੇ ਵਿੱਚ ਮੈਸ਼ ਕਰ ਦਿਆਂਗੇ। ਆ ਦੇਖੋ, ਬੰਦ। ਹਾਂਜੀ ਵੀਵਰ ਸਾਹਿਬ, ਵੇਖੋ ਤੁਹਾਡੇ ਸਾਹਮਣੇ ਪੰਜੀਰੀ ਬਣ ਕੇ ਤਿਆਰ ਹੋ ਚੁੱਕੀ ਹੈ। ਇਹਦੇ ਵਿੱਚ ਆਪਾਂ ਸਾਰੀਆਂ ਜਿਹੜੇ ਮਟੀਰੀਅਲ ਸੀਗਾ, ਬਦਾਮ ਵਗੈਰਾ, ਹੋਰ ਜਿਹੜੀਆਂ ਦਵਾਈਆਂ ਵਗੈਰਾ ਸੀ, ਉਹ ਸਾਰੀਆਂ ਇਹਦੇ ਵਿੱਚ ਮਿਕਸ ਹੋ ਗਈਆਂ। ਤੇ ਇਹ ਆਪਾਂ ਥੱਲੋਂ ਭੱਠੀ ਨੂੰ ਬੰਦ ਕਰਕੇ ਇਹਦੇ ਵਿੱਚ ਸਾਰਾ ਕੁਛ ਆਪਾਂ ਰਲਾ ਦਿੱਤਾ ਹੈ, ਜਿਹਦੇ ਵਿੱਚ ਦੇਸੀ ਖੰਡ, ਬਦਾਮ, ਖੋਪਾ, ਕਾਜੂ, ਦਵਾਈਆਂ, ਸੁੰਢ, ਕਾਲੀ ਮਿਰਚ, ਦੇਖੋ ਤੁਹਾਡੇ ਸਾਹਮਣੇ, ਆ ਦੇਖੋ ਪੰਜੀਰੀ ਬਣ ਕੇ ਤਿਆਰ ਹੈ ਜੀ। ਇਹ ਹੁਣ ਆਪਾਂ ਸਰਦੀਆਂ ਵਿੱਚ ਚਾਹ ਨਾਲ ਖਾਇਆ ਕਰਾਂਗੇ। ਸੋ ਪੁਰਾਣੀਆਂ ਖੁਰਾਕਾਂ ਕਹਿੰਦੇ ਐਵੇਂ ਨਹੀਂ, ਪੁਰਾਣੀਆਂ ਖੁਰਾਕਾਂ ਜਿਹੜੀਆਂ ਬਜ਼ੁਰਗਾਂ ਨੇ ਖਾਧੀਆਂ ਹਜੇ ਤੱਕ ਵੀ ਕਾਇਮ ਹੈ, ਅਤੇ ਅੱਜ ਕੱਲ੍ਹ ਦੀਆਂ ਪੀੜ੍ਹੀਆਂ ਵੇਖ ਲਓ, ਲੱਤਾਂ ਵੀ ਕੰਬਦੀਆਂ ਅਤੇ ਹੱਥ ਵੀ ਕੰਬਦੇ ਆ। ਸੋ ਕਿਉਂ ਕੰਬਦੇ ਆ? ਕਿਉਂਕਿ ਖੁਰਾਕ ਵੱਲ ਧਿਆਨ ਨਹੀਂ ਹੈਗਾ ਅਤੇ ਬਰਗਰ ਪੀਜ਼ੇ ਜਿਹੜੇ ਆ ਉਹਨਾਂ ਵੱਲ ਧਿਆਨ ਹੈ ਲੋਕਾਂ ਦਾ। ਖਾ ਖਾ ਕੇ ਸਿਹਤ ਵੀ ਜਿਹੜੀ ਜਖਣਾ ਪੱਟੀ ਹੋਈ ਹੈ। ਸੋ ਪੁਰਾਣੀਆਂ ਖੁਰਾਕਾਂ ਅੱਜ ਵੀ ਕਾਇਮ ਨੇ ਅਤੇ ਸਿਹਤ ਲਈ ਲਾਭਦਾਇਕ ਨੇ। ਸੋ ਇਸੇ ਤਰ੍ਹਾਂ ਹੀ ਸਾਡੇ ਚੈਨਲ ਨਾਲ ਬਣੇ ਰਹੋ। ਇੱਦਾਂ ਹੀ ਅਸੀਂ ਤੁਹਾਨੂੰ ਟਾਈਮ ਟਾਈਮ 'ਤੇ ਜੋ ਵੀ ਸਮੇਂ ਦੀ ਮੰਗ ਹੈ ਉਸ ਤਰ੍ਹਾਂ ਅਸੀਂ ਬਣਾ ਬਣਾ ਕੇ ਤੁਹਾਨੂੰ ਦੱਸਦੇ ਰਵਾਂਗੇ। ਸੋ ਧੰਨਵਾਦ ਸਾਰਿਆਂ ਦਾ।